ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਾਈ ਨਿਰਮਲ ਕੋਲੋਂ ਵੀਡੀਓ ਬਣਾ ਰਹੇ ਆ ਤੇ ਸਿੱਧੂ ਡੇਅਰੀ ਫਾਰਮ ਹੈ। ਇੱਥੇ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਹੁੰਦੀਆਂ ਵੀ ਹਰ ਟਾਈਮ ਸੋਹਣੀਆਂ ਵੱਛੀਆਂ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਦੇ 'ਚ 13 ਨਗ ਤੁਹਾਨੂੰ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਭਾਵੇਂ ਤੁਸੀਂ ਘੱਟ ਕੀਮਤ ਦਾ ਖਰੀਦਦੇ ਹੋ ਜਾਂ ਵੱਧ ਦਾ ਖਰੀਦਦੇ ਹੋ, ਹਰੇਕ ਵੀਡੀਓ 'ਚ ਬੇਨਤੀ ਕਰੀਦੀ ਆ ਵੀ ਆ ਕੇ ਦੇਖਣਾ ਤੁਹਾਡਾ ਕੰਮ ਹੈ ਤੇ ਤਸੱਲੀ ਵੀ ਪਸ਼ੂ ਦੀ ਤੁਸੀਂ ਕਰਨੀ ਹੁੰਦੀ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਵਹਿੜਾਂ ਦੇ ਮਾਮਲੇ 'ਚ ਇੱਕ ਗੱਲ ਹਮੇਸ਼ਾ ਹੀ ਕਰੀਦੀ ਹੈ ਵੀ ਇੱਕ ਤਾਂ ਜਿਹੜੀਆਂ ਵੱਛੀਆਂ ਤੁਸੀਂ ਖਰੀਦਦੇ ਹੋ ਉਹਨਾਂ ਨੂੰ ਅੰਦਰੋਂ ਭਾਵੇਂ ਉਹਨਾਂ ਨੂੰ ਚੈੱਕ ਕਰਵਾ ਲਿਆ ਕਰੋ, ਤੇ ਦੂਜੀ ਗੱਲ ਜੇ ਕੋਈ ਵੀਰ ਇਹਨਾਂ ਦਾ ਕੋਈ ਟੈਸਟ ਕਰਾਉਣਾ ਚਾਹੁੰਦਾ ਹੈ ਤਾਂ ਬਲੱਡ ਸੈਂਪਲ ਲੈ ਸਕਦੇ ਹੋ। ਸੌਦਾ ਹੋਣ ਤੋਂ ਬਾਅਦ 'ਚ ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਲੈ ਸਕਦੇ ਹੋ, ਤੁਸੀਂ ਟੈਸਟ ਕਰਵਾ ਸਕਦੇ ਹੋ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਇੱਧਰਲੀਆਂ 10 ਵਹਿੜਾਂ ਜਿਹੜੀਆਂ ਬਾਅਦ ਚ ਦਿਖਾਉਣੀਆਂ, ਤਿੰਨ ਛੋਟੇ ਬੱਚੇ ਇਸ ਸਾਈਡ ਤੇ। ਇੱਥੋਂ ਵੀਡੀਓ ਦੀ ਸ਼ੁਰੂਆਤ ਅੱਜ ਆਪਾਂ ਕਰਾਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, 13 ਨਗ ਅੱਜ ਮੇਰੇ ਖਿਆਲ ਚ।
ਹਾਂਜੀ, 13 ਨਗ ਹੈ ਜੀ, ਤਿੰਨ ਛੋਟੇ ਜੀ। ਇੱਕ ਜਰਸੀ ਅਤੇ 12 HF, ਉਹਨਾਂ ਚੋਂ ਦੋ HF ਛੋਟੇ, ਇੱਕ ਜਰਸੀ। 10 ਵਹਿੜਾਂ ਹੈ?
ਅੱਛਾ, ਗੱਬਣਾ ਵੀ ਕੋਈ ਹੈ ਜਾਂ ਗੱਬਣਾ ਹੈ ਉਹਨਾਂ ਚ ਵਹਿੜਾਂ ਕੋਈ?
ਗੱਬਣ ਇੱਕ ਹੈ ਜੀ ਉਹਨਾਂ ਚ।
ਇੱਕ ਗੱਬਣ ਹੈ?
ਹਾਂਜੀ।
ਬਾਕੀ ਸਾਰੀਆਂ ਹਜੇ ਅਸਰ ਹੀ ਹੈ?
ਹਾਂਜੀ ਹਾਂਜੀ, ਅਸਰ ਹੀ।
ਤੇ ਦੰਦੋਂ ਕਿਵੇਂ ਆ ਸਾਰੀਆਂ?
ਦੰਦੋਂ ਸਾਰੀਆਂ ਖੀਰੀਆਂ ਜੀ, ਇੱਕ ਲਾਸਟ ਵਾਲੀ ਵਾਰ 4 ਦੰਦ ਚੱਕ ਲਈ ਉਹਨੇ।
ਅੱਛਾ, ਉਹ ਆਪਾਂ ਦਿਖਾ ਦਿਆਂਗੇ।
ਗੱਬਣ, ਹਾਂਜੀ।
ਬਾਕੀ ਸਾਰੀਆਂ
ਦੂਜੀਆਂ ਸਾਰੀਆਂ ਖੀਰੀਆਂ, ਉਹ ਦੰਦ ਆਪਾਂ ਵੀਡੀਓ 'ਚ ਪੱਟਾਂਗੇ।
ਠੀਕ ਹੈ।
ਤੇ ਦੂਸਰੀ ਗੱਲ ਇਹ, ਕੋਈ ਵੀ ਵੀਰ ਭਾਈ ਆਪਦਾ ਅੰਦਰੋਂ ਟੈਸਟ ਕਰਵਾਉਣਾ ਜੀ, ਮੰਨ ਲਓ ਕੋਈ ਬਰਸੈਲਾ ਆਪਦਾ ਕਰਾਉਣਾ, ਟੈਸਟ ਕਰਾਉਣੀ, ਕੋਈ ਰਿਪੋਰਟ ਕਰਾਉਣੀ, ਉਹ ਵੀ ਬਲੱਡ ਸੈਂਪਲ ਲਿਜਾ ਸਕਦਾ।
ਹਾਂ,
ਅੰਦਰੋਂ ਚੈੱਕ ਕਰਾਉਣੀ, ਉਹ ਵੀ ਕਰਵਾ ਕੇ ਲੈ ਜਾ ਸਕਦਾ ਜੀ।
ਠੀਕ ਹੈ।
ਮੇਰੇ ਵੀ ਨਹੀਂ ਖੁੱਲੀ ਛੋਟ ਹੈ, ਡਾਕਟਰ ਆਪਦੇ ਕਰਵਾਉਣਗੇ ਜੀ।
ਠੀਕ ਹੈ।
ਹਾਂਜੀ ਹਾਂਜੀ,
ਸਹੀ ਹੈ ਦੋਸਤੋ, ਡਾਕਟਰ ਵੀਰ ਆਪਦਾ ਹੀ ਲਿਆਇਓ ਕਿਉਂਕਿ ਉਹਦੇ ਤੇ ਵਿਸ਼ਵਾਸ ਬਣਿਆ ਰਹਿਣਾ ਹੁੰਦਾ।
ਹਾਂਜੀ।
ਸੋ ਕੋਈ ਵੀ ਟੈਸਟ ਕਰਾਉਣਾ ਇੱਥੋਂ ਆਪਦੀ ਤਸੱਲੀ ਨਾਲ ਖਰੀਦ ਲਿਓ, ਉਸ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ।
ਗੱਬਣ ਹੈ, ਗੱਬਣ ਚਲੋ ਘਰੇ ਜਾ ਕੇ, ਜੇ ਆਪਾਂ ਅੱਜ ਤਾਂ ਇੱਕ ਆਈ, ਵੈਸੇ ਵੀ ਆਪਣੇ ਕੋਲ 10 10 15 15 ਵਹਿੜਾਂ ਹੁੰਦੀਆਂ, ਫਿਰ ਆਪਾਂ ਕਹਿੰਦੇ ਘਰੇ ਜਾ ਕੇ ਚੈੱਕ ਕਰਵਾ ਲਓ।
ਠੀਕ ਹੈ।
ਕਿਉਂਕਿ ਕੋਈ ਵੀ ਦੂਰੋਂ ਡਾਕਟਰ ਲਿਆਉਣਾ ਹੁੰਦਾ ਜੀ।
ਸਹੀ ਹੈ।
ਹਾਂਜੀ ਹਾਂਜੀ।
ਤੋਰ ਦੇ ਬਈ ਇੱਕ ਇੱਕ ਕਰਕੇ। ਸੋ ਦੋਸਤੋ, ਪਹਿਲੇ ਨੰਬਰ ਤੇ ਜਰਸੀ ਵੱਛੀ, ਉਮਰ ਛੋਟੀ ਹੈ, ਥਣ ਸੋਹਣੇ ਦਿੰਦੇ ਹੈ, ਢਾਂਚਾ ਇਹਦਾ ਤੁਸੀਂ ਹੁਣ ਤੁਰਦੀ ਤੋਂ ਦੇਖ ਲਓ, ਜਿਹਨੂੰ ਪਸੰਦ ਆਵੇ। ਜਰਸੀ ਦਾ ਸ਼ੌਂਕ ਰੱਖਦੇ ਆ ਤੇ ਇਦਾਂ ਦੀਆਂ ਵੱਛੀਆਂ ਤੇ ਕੰਮ ਕਰ ਲਿਆ ਕਰੋ, ਕਿਉਂਕਿ ਇਹ ਜਨਵਰੀ ਤੱਕ ਜਾਂਦਾ ਜਾਂਦਾ ਗੱਭਣ ਹੋ ਜਾਣੀ ਹੈ, ਤੇ ਜੇ ਗੱਭਣ ਕਰਾ ਲਓਗੇ ਤੇ ਅਗਲੇ ਸਾਲ ਦੇ ਵਿੱਚ ਹੀ ਕਰਮ ਵਾਲੀ ਨੇ ਦੁੱਧ ਤੇ ਆ ਜਾਣਾ। ਬਾਕੀ ਤੁਹਾਡੀ ਸਾਂਭ ਸੰਭਾਲ ਹੈ ਵੀ ਤੁਸੀਂ ਇਹਨੂੰ ਕਿੱਦਾਂ ਦਾ ਸਾਂਭਦੇ ਹੋ। ਇਹ ਤੋਂ ਬਾਅਦ HF ਦੋ ਨਗ ਜਿਹੜੇ ਉਹ ਤੁਹਾਨੂੰ ਛੋਟੇ ਦਿਖਾਉਣੇ ਆ, ਦੰਦ ਵੀਡੀਓ 'ਚ ਵੀ ਦਿਖਾਉਂਦੇ ਰਵਾਂਗੇ, ਪਰ ਜੋ ਦੱਸਦੇ ਨਿਕਲਣਗੇ ਉਹੀ। ਖੀਰੀ ਕਨਫਰਮ ਹੈ, ਛੋਟੀ ਉਮਰ ਦਾ ਬੱਚਾ ਹੈ।
ਇਹਨਾਂ ਦੀ ਸਿਹਤ ਜਿਹੜੀ ਹੈ ਦੋਸਤੋ, ਜੇ ਕਿਸੇ ਵੀਰ ਨੇ ਸਾਈਲੇਜ ਪਾਇਆ, ਮੱਕੀ ਦਾ ਅਚਾਰ ਪਾਇਆ, ਇਦਾਂ ਦੀਆਂ ਵੱਛੀਆਂ ਜੇ ਲੈ ਕੇ ਛੱਡ ਲਓਗੇ ਤੇ ਸਾਈਲੇਜ ਨਾਲ ਹੀ ਪਲ ਜਾਣਗੀਆਂ, ਭਾਵੇਂ ਫੀਡ ਬਣਾ ਬਹੁਤੀ ਪਾਇਓ। ਤੇ ਜਦੋਂ ਤਿਆਰ ਹੁੰਦੀਆਂ ਅੱਜ ਦੇ ਟਾਈਮ 'ਚ ਆਪਾਂ ਜਾਣਦੇ ਹਾਂ, ਚੰਗੇ ਪ੍ਰਿੰਟ ਦੀ ਗਾਂ, ਸੋਹਣੇ ਢਾਂਚੇ ਦੀ ਗਾਂ ਲੱਖੋਂ ਥੱਲੇ ਨਹੀਂ ਮਿਲਣੀ। ਹਮੇਸ਼ਾ ਮਹਿੰਗਾਈ ਵੱਧਦੀ ਹੈ ਤੇ ਕੀਮਤਾਂ ਵੀ ਪਸ਼ੂਆਂ ਦੀਆਂ ਵਧਣਗੀਆਂ। 3 ਨੰਬਰ ਤੇ ਫੇਰ ਵੈੜ ਇੱਕ ਬਾਈ ਤੋਰੂਗਾ, ਛੋਟੀ ਉਮਰ ਦਾ ਬੱਚਾ ਹੈ। ਵੇਖੋ ਢਾਂਚਾ ਇਹਦਾ। ਤੋ ਬਾਕੀ ਤੁਸੀਂ ਇਹਨਾਂ ਦੇ ਚੰਗਾ ਸੀਮਨ ਲਵਾਓਗੇ, ਸੈਕਸਡ ਸੀਮਨ ਭਰਾਓਗੇ, ਤੁਹਾਡੇ ਕੋਲ ਬਰੀਡ ਚੰਗੀ ਬਣ ਜਾਣੀ ਹੈ, ਨਸਲ ਸੁਧਰ ਜਾਣੀ ਹੈ ਹੋਰ ਵੀ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਸੋ ਤਿੰਨ ਤੁਹਾਨੂੰ ਦਿਖਾਤੀਆਂ। ਵੀਡੀਓ
ਇਹਦੇ ਦੰਦ ਰਹਿ ਗਏ ਸੀ ਜੀ।
ਇਨਫੋਰਮੇਸ਼ਨ ਹੀ ਹੁੰਦੀ ਹੈ ਦੋਸਤੋ। ਠੀਕ ਹੈ ਬਾਈ, ਖੀਰੀ ਹੈ। ਤੋਰ ਕੇ ਤੁਹਾਨੂੰ ਤਾਂ ਦਿਖਾ ਦਈਦੇ ਆ ਵੀ ਪਸ਼ੂ ਦਾ ਢਾਂਚਾ ਸਮਝ ਆ ਜਾਂਦਾ। ਰੇਟ ਇਹਨਾਂ ਦੇ ਫੋਨ ਤੇ ਹੀ ਹੁੰਦੇ ਆ ਤੇ ਸੌਦੇ ਜਦੋਂ ਵੀਡੀਓ ਪੈਣ ਦੀ ਦੇਰ ਹੈ, ਮੇਰੇ ਖਿਆਲ 'ਚ ਵੀ ਪਹਿਲੇ ਅੱਧੇ ਪੌਣੇ ਘੰਟੇ ਦੇ ਵਿੱਚ ਦੀ ਬਹੁਤੀਆਂ ਵੱਛੀਆਂ ਜਿਹੜੀਆਂ ਉਹ ਹਰ ਵਾਰ ਹੀ ਵਿਕਦੀਆਂ ਤੇ ਵਿਕ ਹੀ ਜਾਂਦੀਆਂ।
ਬਈ ਇੱਕ ਵਾਰੀ ਬੇਨਤੀ ਹੈ ਇਹ ਬਾਈ ਜੀ, ਮੰਨ ਲਓ ਵੀ ਆਮ ਪਤਾ ਹੁੰਦਾ ਜੀ ਵੱਛੀਆਂ ਤਾਂ ਆਪਣੀ ਵੀਡੀਓ ਰੋਜ਼ ਹੀ ਦੇਖੋ ਜੀ ਵੀਰ ਭਾਈ ਪਾਈ ਜਾਂਦੇ ਹਨਾ, ਸਾਰੇ ਸਤਿਕਾਰਯੋਗ ਹੈ ਜੀ ਹਨਾ, ਹਰੇਕ ਨੇ ਆਪੋ ਆਪਣਾ ਦੇਖੋ ਜੀ ਨਫਾ ਲੈਣਾ ਤੇ ਨਫੇ ਦੇ ਆਪਾਂ ਨਫੇ ਦੇ ਮਾਰੇ ਫਿਰਦੇ ਹਾਂ ਜੀ।
ਹੂੰ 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 ਸਹੀ ਹੈ, ਸਹੀ ਹੈ,
ਪਰ ਮੈਂ ਕਹਿੰਦਾ ਜੇ ਵੀਰ ਭਾਈ ਉਹੀ ਕੰਟੈਕਟ ਕਰਨ ਵੀ ਇਹਨਾਂ ਨੇ ਪੇਮੈਂਟ ਇਨਵੈਸਟ ਚੰਗੀ ਕਰਨੀ ਹੈ।
ਸਹੀ ਹੈ,
ਹਾਂਜੀ, ਚੰਗਾ ਮੁੱਲ ਭਰ ਕੇ ਵੱਛੀਆਂ ਲਈਆਂ ਹੋਈਆਂ ਜੀ।
ਠੀਕ ਹੈ।
ਹਾਂਜੀ, ਇਹ ਬੇਨਤੀ ਹੈ ਜੀ ਤੇ ਇਸ ਗੱਲ ਨੂੰ ਕੋਈ ਉਹ ਨਹੀਂ ਹੈਗੀ ਹਨਾ।
ਸਹੀ ਹੈ। ਤੋ ਵੱਛੀਆਂ ਦੋਸਤੋ ਦੰਦ ਪਹਿਲਾਂ ਦਿਖਾਉਂਦੇ ਜਾਵਾਂਗੇ ਤੇ ਤੋਰ ਕੇ ਦਿਖਾਉਂਦੇ ਜਾਣਾ ਤੁਹਾਨੂੰ। ਖੀਰੀ ਕਨਫਰਮ ਹੈ। ਬਾਈ ਦਾ ਕਹਿਣ ਦਾ ਮਤਲਬ ਸੀ ਵੀ ਵਹਿੜਾਂ ਦੀਆਂ ਵੀਡੀਓ ਬਹੁਤ ਆਉਂਦੀਆਂ, ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦਣਾ, ਪਰ ਇੱਥੇ ਜਿਹੜੀਆਂ ਵਹਿੜਾਂ ਅੱਜ ਤੁਹਾਨੂੰ ਦਿਖਾਵਾਂਗੇ ਸੋਹਣੀ ਕੀਮਤ ਦੀਆਂ ਹੈ। ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਫੋਨ ਲਾਇਓ। ਰੰਗ ਪ੍ਰਿੰਟ ਦੇਖ ਲਓ ਵੱਛੀ ਦਾ, ਵਜਨ ਦੇਖ ਲਓ। ਦਸੰਬਰ ਮਹੀਨੇ 'ਚ AI ਕਰਾਇਓ, ਪੂਰੀ ਰੁੱਤ 'ਚ ਸੂਊਗੀ ਤੇ ਦਸੰਬਰ ਤੱਕ ਜਾਂਦਿਆਂ AI ਹੋ ਜਾਣੀ ਹੈ। ਉਹ ਤੋਂ ਪਹਿਲਾਂ ਹੀ ਇਹਨੇ ਵੈੜ ਨੇ ਹੀਟ 'ਚ ਆਉਣ ਲੱਗ ਪੈਣਾ, ਪਰ ਤੁਸੀਂ ਵੇਟ ਕਰ ਲਿਓ ਇੰਨਾ ਕੁ ਟਾਈਮ, ਕਿਉਂਕਿ ਰੁੱਤ 'ਚ ਸੂਵੇ ਪਸ਼ੂ ਦੁੱਧ ਵੀ ਚੰਗਾ ਦਿੰਦਾ ਤੇ ਵੇਚਣਾ ਹੋਵੇ ਤਾਂ 2 ਰੁਪਏ ਵੀ ਕੱਢ ਜਾਂਦਾ। ਵੱਡੀਆਂ ਵੱਛੀਆਂ ਚੋਂ ਪਹਿਲੇ ਨੰਬਰ ਤੇ ਤੋਰ ਕੇ ਦਿਖਾਤੀ ਹੈ, ਦੂਜੇ ਨੰਬਰ ਵਾਲੀ ਵੈੜ ਤੋਰ ਕੇ ਦਿਖਾਵਾਂਗੇ। ਦੰਦ ਇਹਦੇ ਪਹਿਲਾਂ ਕਨਫਰਮ ਹੋ ਜਾਣੇ ਆ, ਖੀਰੀ ਕਨਫਰਮ ਹੈ, ਪੱਠੇ ਖਾ ਰਹੀਆਂ ਦੋਸਤੋ। ਬਾਕੀ ਜਿਹੜੀ ਦੇ ਦੰਦ ਮੈਂ ਵੇਖ ਕੇ ਖੀਰੀ ਬੋਲਦਾ ਤਾਂ ਉਹਦਾ ਰਿਸਪੌਂਸੀਬਲ ਮੈਂ ਵੀ ਹੈਗਾ। ਬਹੁਤ ਸੋਹਣਾ ਰੰਗ ਹੈ, ਢਾਂਚਾ ਤੁਸੀਂ ਤੁਰਦੀ ਤੋਂ ਵੇਖ ਲਓ, ਹਾਈਟ ਚੰਗੀ ਕਰੂਗੀ, ਲੰਬਾਈ ਚੰਗੀ ਹੈ। ਦੇਖੋ ਵੱਛੀ 2 ਨੰਬਰ ਤੇ ਦਿਖਾ ਰਹੇ ਹਾਂ ਦੋਸਤੋ। ਨੰਬਰ 2 ਇਸ ਕਰਕੇ ਹੈ ਵੀ ਇਹ ਵੱਡੀਆਂ ਵੱਛੀਆਂ ਜਿਹੜੀਆਂ 10 ਹੈ ਉਹ ਦਿਖਾਉਣੀਆਂ ਸ਼ੁਰੂ ਕੀਤੀਆਂ। ਫੇਸ ਠੀਕ,
ਥਣ ਸਾਰੀਆਂ ਚਾਰ ਚਾਰ ਹੀ, ਇੱਕ ਦੀ ਨਿਸ਼ਾਨੀ ਹੈ ਮਾੜੀ ਜੋ ਮੈਂ ਦੱਸ ਦੂੰਗਾ।
ਓਕੇ। ਥਣ ਚਾਰ ਚਾਰ ਹੈ। ਖੈਰ ਥਣ ਤੇ ਦੰਦ ਮੈਂ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਹਿਣ ਦੀ ਵੀ ਜਿਹਨੇ ਖਰੀਦਣੀਆਂ ਉਹ ਵੀ ਆ ਕੇ ਆਪ ਦੇਖੇ।
ਲਓ ਜੀ, ਬ੍ਰਾਂਡਡ ਪੀਸ।
3 ਨੰਬਰ ਤੇ ਦੋਸਤੋ ਵੈੜ ਤੁਹਾਨੂੰ ਦਿਖਾਉਣੇ ਆ।
ਖੀਰੀ ਵੱਛੀ ਹੈ ਦੋਸਤੋ, ਦੰਦ ਇਹਦੇ ਮੈਂ ਦੇਖ ਲਏ ਆ, ਸੰਭੀ ਫੁੱਲ ਹੈ, ਪੂਰੀ ਪਲੀ ਵੀ ਵੱਛੀ ਹੈ, ਬਾਡੀ weight ਫੁੱਲ, ਰੰਗ ਰੂਪ ਇਹਦਾ ਤੁਸੀਂ ਦੇਖ ਲਓ, ਢਾਂਚਾ ਸੋਹਣਾ ਹੈ। ਭੱਜ ਨੱਸ ਕਰੂਗੀ ਥੋੜੀ ਬਹੁਤ, ਕਿਉਂਕਿ ਜਿਹੜੀ ਚੰਗੀ ਪਲੀ ਵੀ ਵਹਿੜ ਆ ਉਹਦਾ ਸਰੀਰ 'ਚ ਜਾਨ ਹੈ ਤੇ ਉਹਨੇ ਭੱਜਣਾ ਨੱਸਣਾ ਵੀ ਹੈ। 3 ਨੰਬਰ ਤੇ ਦੋਸਤੋ ਦਿਖਾ ਰਹੇ ਸੀ ਤੁਹਾਨੂੰ, ਵੀਡੀਓ ਫੁੱਲ ਦੇ ਹਿਸਾਬ ਤੇ 6ਵੇਂ ਨੰਬਰ ਤੇ ਹੈ। ਬਲੈਕ ਰੰਗ 'ਚ ਤੋਂ ਬਾਅਦ ਚ ਵਹਿੜ ਤੁਹਾਨੂੰ ਦਿਖਾਊਂਗਾ। ਸੋ ਅੱਗੇ ਦੋਸਤੋ ਵਹਿੜ ਦਿਖਾਉਣਾ ਤੁਹਾਨੂੰ, ਖੀਰੀ ਕਨਫਰਮ, ਠੀਕ ਹੈ। ਢਾਂਚਾ ਦੇਖੋ ਵਹਿੜ ਦਾ, ਫੇਸ ਦੇਖ ਸਕਦੇ ਹੋ, ਬਰੀਡ ਕੁਆਲਿਟੀ ਤੇ ਚਮਕ ਇਹਦੀ ਦੇਖ ਲਿਓ। 4 ਨੰਬਰ ਦੇ ਉੱਤੇ ਸੀ ਦੋਸਤੋ ਇਹ ਸੋਹਣੇ ਢਾਂਚੇ ਦੀ ਵੱਛੀ ਹੈ। ਜ਼ਿਆਦਾ ਵੱਛੀਆਂ ਅੱਜ ਵਾਈਟ ਤੇ ਬਲੈਕ, ਵਾਈਟ ਰੰਗ ਜ਼ਿਆਦਾ ਹੈ, ਬਲੈਕ ਘੱਟ ਹੈ, ਤੇ ਇਹੀ ਵੱਛੀ ਕੱਲੀ ਜਿਹੜੀ ਜ਼ਿਆਦਾ ਬਲੈਕ ਹੈ ਤੇ ਵਾਈਟ ਘੱਟ ਹੈ। ਹਾਲਾਂਕਿ ਸੋਹਣੀ ਹੈ, ਢਾਂਚੇ ਦੀ ਬਹੁਤ ਸੋਹਣੀ ਹੈ।
ਥਣ ਗੁਲਾਬੀ ਚਾਰੋਂ।
ਓਕੇ, ਥਣ ਚਾਰ ਹੀ ਹੈ ਦੱਸੋ। ਇਹ ਤੋਂ ਅੱਗੇ ਬਾਈ ਖੀਰੀ ਕਨਫਰਮ। ਪ੍ਰਿੰਟ ਦੇਖੋ ਦੋਸਤੋ, ਮੱਥੇ ਵਾਲਾ ਜਿਹੜਾ ਰੰਗ ਹੈ ਨਾ ਉਹ ਇੱਕ ਲਸਰ ਜੀ ਪ੍ਰਮਾਤਮਾ ਵੱਲੋਂ ਸਿੱਧੀ ਜੀ ਨਿਕਲੀ ਆ, ਯੂਨੀਕ ਜਿਹਾ ਰੰਗ ਬਣਾ ਆਂਦੀ ਹੈ ਇਹਦਾ। ਬਾਕੀ ਢਾਂਚਾ ਤੁਸੀਂ ਦੇਖ ਲਓ, ਵੱਡੇ ਕੱਦ ਕਾਠ 'ਚ ਗਾਂ ਬਣਨੀ ਆ ਦੋਸਤੋ, ਕਿਉਂਕਿ ਖੀਰੀ ਵੱਛੀ ਦਾ ਹੀ ਕੱਦ ਸਟਰਕਚਰ ਹੁਣ ਤੁਸੀਂ ਦੇਖ ਰਹੇ ਹੋ। ਵੇਖੋ ਫੇਸ ਇਹਦਾ। 6 ਨੰਬਰ ਤੇ ਜਿਹੜੀ ਵਹਿੜ ਹੈ ਇਹਦਾ ਵੀ ਬਹੁਤ ਸੋਹਣਾ ਰੰਗ ਹੈ। ਕੱਦ ਕਾਠ ਗਾਂਹ ਨੂੰ ਜਿਵੇਂ ਜਿਵੇਂ ਆਪਾਂ ਦੇਖਦੇ ਜਾਵਾਂਗੇ ਵੱਧਦੇ ਹੀ ਜਾਣੇ ਇਹਨਾਂ ਦੇ। ਖੀਰੀ ਕਨਫਰਮ ਹੈ, ਠੀਕ ਹੈ ਬਾਈ। ਇਹ ਕਈ ਵਾਰ ਹੋ ਸਕਦਾ ਤੁਹਾਨੂੰ ਵੀਡੀਓ 'ਚ ਨਾ ਉਵੇਂ ਦੰਦ ਦਿਸੇ ਹੋਣ, ਕਿਉਂਕਿ ਪਸ਼ੂ ਨੂੰ ਤੰਗ ਨਹੀਂ ਕਰਨਾ ਤੇ ਉਹਦੇ ਕਰਕੇ ਜਿਹੜੀ ਚੀਜ਼ ਮੈਂ ਦੇਖਦਾ ਉਸੇ ਤਰੀਕੇ ਨਾਲ ਬੋਲ ਦਿੰਦਾ। ਸਕਰੀਨਸ਼ਾਟ ਲੈ ਸਕਦੇ ਹੋ, ਜਿਹਨੂੰ ਮੈਂ ਖੀਰੀ ਬੋਲਿਆ ਉਹ ਖੀਰੀ ਹੋਊਗੀ। ਪੀ ਲੈਂਦੇ ਪਾਣੀ
ਉਧਰ ਭੇਜ ਇਹਨੂੰ।
ਦੱਸੋ। ਦੇਖੋ ਇਹਦਾ ਢਾਂਚਾ, ਪੂਰੀ ਸੰਭੀ ਵੀ ਵੱਛੀ ਹੈ, ਰੰਗ ਰੂਪ ਪ੍ਰਿੰਟ ਇਹਦਾ ਸੋਹਣਾ ਹੈ। ਦੰਦੋਂ ਇਹ ਕਨਫਰਮ ਹੈ ਵੀ ਖੀਰੀ ਹੈ ਜੀ।
ਲੈ ਆ ਬਈ।
ਥਣ ਗੁਲਾਬੀ ਚਾਰੇ।
ਠੀਕ ਹੈ, ਲੈ ਚਲੀ ਨਿਰਮਲ। ਸੋ ਦੇਖੋ ਇਹਦਾ ਢਾਂਚਾ। 6 ਨੰਬਰ ਤੇ ਵੱਛੀ ਤੁਹਾਨੂੰ ਦਿਖਾ ਰਹੇ ਸੀ। 7 ਨੰਬਰ ਤੇ ਪੂਰੇ ਪੇਟ ਵਾਲੀ ਵੱਛੀ ਤੁਹਾਨੂੰ ਦਿਖਾਉਣੀ ਹੈ। ਖੀਰੀ ਕਨਫਰਮ ਹੈ ਇਸ। ਠੀਕ ਹੈ ਨਿਰਮਲ, ਓਕੇ। ਛੋਟੇ ਛੋਟੇ ਦੰਦ, ਖੀਰੀ ਬਿਲਕੁਲ। ਖੀਰੀ ਮੋਟਾ ਜਿਹਾ ਅੰਦਾਜ਼ਾ ਦੱਸੋ ਜੇ ਦੇਵਾਂ ਤਾਂ ਉਮਰ ਅੰਦਾਜ਼ਾ ਇਹ ਹੁੰਦੀ ਆ ਵੀ 2.5 ਸਾਲ ਤੋਂ ਥੱਲੇ ਰਹਿੰਦੀ ਹੈ। ਬਾਕੀ ਬਾਡੀ weight ਨਾਲ ਵੀ ਪਸ਼ੂ ਦੰਦ ਸਿੱਟਦਾ ਹੈ, ਕਈ ਚੀਜ਼ਾਂ ਮੈਟਰ ਕਰਦੇ
ਪੇਟ ਵਾਲੀਆਂ ਸਾਰੀਆਂ ਵੱਛੀਆਂ ਪੇਟ ਵਾਲੀਆਂ ਇਹਦੀਆਂ ਇੱਧਰ ਖੜੀਆਂ ਸਾਰੀਆਂ।
ਆ। ਸਟਰਕਚਰ ਦੇਖੋ ਵੱਛੀ ਦਾ ਦੱਸੋ, ਪੇਟ ਦਾ ਸਾਈਜ਼ ਦੇਖੋ ਥੱਲੇ ਨੂੰ, ਖੀਰੀ ਕਨਫਰਮ ਹੈ ਤੇ ਸੋਹਣਾ ਢਾਂਚਾ ਹੈ। ਲਿਆ ਬਈ। ਇਸ ਤੋਂ ਬਾਅਦ ਚ ਤੁਹਾਨੂੰ ਵੱਛੀ ਦਿਖਾਵਾਂਗੇ ਦੋਸਤੋ 7 ਨੰਬਰ ਦੇ ਉੱਤੇ। 7 ਤੇ ਤੁਹਾਨੂੰ ਦਿਖਾਤੀ ਹੈ, 8 ਤੇ ਦਿਖਾਉਣੀ ਹੈ। ਖੀਰੀ ਕਨਫਰਮ, ਠੀਕ ਹੈ ਬਈ। ਢਾਂਚਾ ਦੇਖੋ ਵੱਛੀ ਦਾ, ਬਿਲਕੁਲ AI ਦੇ ਯੋਗ ਹੈ ਇਸ ਟਾਈਮ। ਇਸ ਬਾਡੀ weight ਦੇ ਉੱਤੇ ਇਹਨੂੰ ਹੁਣ ਗੱਭਣ ਹੋ ਜਾਣਾ ਚਾਹੀਦਾ। ਵਜਨ ਕੱਦ ਸੋਹਣਾ ਹੈ, ਲੰਬਾਈ ਚੰਗੀ ਹੈ, ਢਾਂਚਾ ਬਹੁਤ ਸੋਹਣਾ ਹੈ। ਪ੍ਰਿੰਟ ਤੁਸੀਂ ਇਹਦਾ ਦੇਖ ਹੀ ਲਿਆ ਰੰਗ ਦਾ। 8 ਨੰਬਰ ਤੇ ਤੁਹਾਨੂੰ ਇਹ ਵੱਛੀ ਜਿਹੜੀ ਉਹ ਦਿਖਾਈ ਹੈ। 9 ਨੰਬਰ ਤੇ ਜਿਹੜੀ ਵੱਛੀ ਦਿਖਾਉਣੀ ਹੈ ਦੋਸਤੋ, ਇਹ ਮੇਰਾ ਫੇਵਰਟ ਕਲਰ ਹੈ। ਪ੍ਰਿੰਟ ਪ੍ਰਮਾਤਮਾ ਵੱਲੋਂ ਦਿੱਤਾ ਹੈ, ਕੱਦ ਕਾਠ ਸਾਰੀਆਂ ਵੱਛੀਆਂ ਚੋਂ ਸੋਹਣਾ ਇਹਦਾ ਦਿਸਦਾ ਹੈ। ਦੋਂਦ ਵਾਲੇ ਦੰਦ ਇਹਨੇ ਚੱਕੇ ਹੋਏ ਹੈ। ਢਾਂਚਾ ਤੁਸੀਂ ਦੇਖ ਲਿਓ, ਫੇਸ ਦੀ ਬਣਾਵਟ ਦੇਖੋ, ਨੁਕਰੀਆਂ ਘੋੜੀਆਂ ਵਰਗਾ ਫੇਸ, ਥੋੜੇ ਥੋੜੇ ਡੱਬ ਉੱਤੇ ਹੈਗੇ ਆ। ਕੱਦ ਕਾਠ ਦੇਖੋ ਵੱਛੀ ਦਾ, ਦੇਖੋ ਸਟਰਕਚਰ, ਫੇਸ ਇਹਦਾ ਅਲੱਗਾ ਹੀ ਦਿਸਦਾ ਹੈ। ਵੱਡੇ ਕੱਦ ਕਾਠ ਦੀ ਵੱਛੀ ਆ ਦੱਸੋ। ਇਹ ਦੋ ਦੰਦ ਹੈ। ਇਹਦੇ ਨਾਲ ਇੱਕ ਹੋਰ ਵੱਛੀ ਖੜੀ ਹੈ ਜਿਹੜੀ
ਇਹ ਗੱਭਣ ਹੀ 3.5 ਮਹੀਨਿਆਂ ਦੀ।
3.5 ਦੀ ਗੱਭਣ।
ਚਾਰਾਂ ਦੇ ਕਰੀਬ ਹੋ ਗਈ।
ਠੀਕ ਹੈ, ਚਾਰ ਦੰਦ, ਚਾਰਾਂ ਦੇ ਕਰੀਬ ਦੱਸੋ ਗੱਭਣ ਹੈ। 3.5 ਮਹੀਨਿਆਂ ਦੀ ਮੰਨ ਕੇ ਖਰੀਦਿਓ, ਕਿਉਂਕਿ ਕੁਛ ਦਿਨ ਪਸ਼ੂ ਵੱਧ ਘੱਟ ਲੈ ਸਕਦਾ। ਚੈੱਕ ਪਾਸ ਘਰੇ ਆਈ ਵੀ ਕਰਾ ਸਕਦੇ ਹੋ, ਇੱਥੋਂ ਵੀ ਕਰਾ ਕੇ ਲਿਜਾ ਸਕਦੇ ਹੋ। ਇਹ ਚਾਰ ਦੰਦ ਹੈ, ਲੰਬਾਈ ਫੁੱਲ ਹੈ, ਹਾਈਟ ਠੀਕ ਹੈ, ਸੋਹਣੀ ਹੈ। 4 ਮਹੀਨਿਆਂ ਦੀ ਗੱਭਣ, 5 ਮਹੀਨੇ ਬਾਕੀ ਹੈ, ਰੁੱਤ ਚ ਸੂਊਗੀ। ਚੰਗੀ ਸੰਭ ਗਈ, ਸੋਹਣੀ ਸਿਹਤ ਬਣ ਗਈ ਤਾਂ ਰਕਮ ਪੂਰੀ ਵਧਾ ਦੂਗੀ ਕਰਮਾਂ ਵਾਲੀ। ਬਾਕੀ ਰੇਟ ਜਿਹੜਾ ਉਹ ਬਾਈ ਨੂੰ ਪਤਾ ਵੀ ਇਹਦੀ ਡਿਮਾਂਡ ਕੀ ਰਹਿਣੀ ਹੈ। ਸੋ ਅੱਜ ਦੀ ਵੀਡੀਓ ਦੇ 13 ਨਗ ਵਿਕਾਊ ਸੀ। 13ਵੇਂ ਨੰਬਰ ਤੇ ਗੱਭਣ ਦਿਖਾਈ ਹੈ। ਵੱਡੀਆਂ ਵੱਛੀਆਂ ਚੋਂ ਇਹ 10ਵੇਂ ਨੰਬਰ ਤੇ ਸੀ। ਤਿੰਨ ਛੋਟੇ ਬੱਚੇ ਐ, ਅਲੱਗ-ਅਲੱਗ ਪਸ਼ੂ, ਅਲੱਗ-ਅਲੱਗ ਇਹਨਾਂ ਦੇ ਢਾਂਚੇ ਐ। ਰੇਟ ਬਾਈ ਤੋਂ ਫੋਨ ਤੇ ਪੁੱਛ ਲਿਓ, ਪਸੰਦ ਜਿਹੜਾ ਆ ਗਿਆ ਉਹਦੀ ਤਸੱਲੀ ਫੁੱਲ ਕਰ ਲਿਓ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।